ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਕਹਿੰਦੇ ਨੇ ਨਾ ਵੀ ਪੰਜਾਬ 'ਚ ਕੰਮ ਨਹੀਂ ਰਿਹਾ, ਆਜੋ ਤੁਹਾਨੂੰ ਇੱਕ ਅੱਜ ਕਰਿਆਨਾ ਸਟੋਰ 'ਤੇ ਲੈ ਕੇ ਜਾਂਦੇ ਹਾਂ। ਇਹ ਵੈਸੇ ਤਾਂ ਸੈਲੀ ਲਿਖਣਾ ਤੇ ਉਹ ਬੈਨਰ ਵਾਲਿਆਂ ਨੇ ਸੋਨੀ ਕਰਿਆਨਾ ਸਟੋਰ ਲਿਖਤਾ। ਇਹ ਹਰੀ ਜੱਟ ਦੇ ਮੁੰਡੇ ਦਾ ਨਾਂ ਤੀ ਸੈਲੀ ਕੁਮਾਰ, ਆਪਣਾ ਸੈਲੀ ਵੈਸੇ ਉਹਨੂੰ ਕਹਿੰਦੇ ਨੇ, ਨਾਂ ਤਾਂ ਹੋਰ ਆ ਉਹਦਾ। ਇਹ ਸਾਡੇ ਹਲਵਾਈ ਸਾਹਿਬ ਨੇ, ਤੋਤੀ ਸਾਹਿਬ ਜੀ, ਕੀ ਹਾਲ ਨੇ? ਠੀਕ ਹੋ? ਤੇ ਆਹ ਦੇਖੋ ਇਹਨਾਂ ਦੇ ਇੱਕ ਆਹ ਫਰਿੱਜ ਨਵਾਂ। ਆਪਾਂ ਕਹਿੰਦੇ ਨਾ ਵੀ ਪੰਜਾਬ 'ਚ ਕੰਮ ਮੁੱਕ ਗਿਆ, ਕੰਮ ਦਾ ਕੋਈ ਥੋੜਾ ਨਹੀਂ ਆ। ਤੁਹਾਨੂੰ ਮੈਂ ਅੱਜ ਇੱਕ ਹੋਰ ਦਿਖਾਉਣਾ ਨਵੀਂ ਚੀਜ਼ ਆ। ਇਹ ਸਾਡਾ ਚਾਚਾ ਹਰੀ। ਹੋਰ ਚਾਚਾ ਹਰੀ ਸਿੰਘ ਜੀ, ਕੀ ਹਾਲ ਨੇ?
ਠੀਕ ਹੈ ਜੀ।
ਠੀਕ ਹੋ? ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ ਨਾ।
ਆ ਬੰਦੇ ਰੱਖ ਲੈ ਕੰਮ ਤੇ, ਖਾਸਾ ਕੰਮ ਚੱਲਦਾ ਫਿਰ ਆਪਣਾ ਹੈ।
ਹਾਂ ਜੀ।
ਹੋਰ ਸੈਦੀ ਵਾਲੀ, ਕੀ ਹਾਲ ਆ ਵੀਰੇ?
ਪੂਰਾ।
ਵਧੀਆ ਬਈ ਵਧੀਆ।
ਠੀਕ ਆ? ਕੰਮ ਕਿਵੇਂ ਚੱਲਦਾ ਆਪਣਾ?
ਬਸ ਵਧੀਆ ਚੱਲੀ ਜਾਂਦਾ, ਚਾਹ ਪੀਣ ਵਾਸਤੇ ਬੈਠੇ ਬਸ।
ਅੱਛਾ, ਦੋ ਬੰਦੇ ਹੋਰ ਰੱਖ ਲਏ ਹੈ, ਬੜਾ ਤਕੜਾ ਕੰਮ ਆ ਫਿਰ ਤਾਂ ਆਪਣਾ ਯਾਰ।
ਹਾਂ ਹਾਂ, ਦੋ ਆ ਚਾਹ ਚੂ ਪੀ ਲਈਏ ਹੁਣ।
ਨਾ ਹਾਂ ਨਾ, ਠੀਕ ਆ, ਵਧੀਆ ਵੀਰੇ। ਆਹ ਲੈ ਦੇਖੋ, ਕਦੇ ਕਹਿੰਦੇ ਨੇ ਨਾ ਕੰਮ ਨਹੀਂ ਰਿਹਾ ਪੰਜਾਬ 'ਚ, ਕੰਮ ਨਹੀਂ। ਆਹ ਛੋਟੀ ਜਿਹੀ ਦੁਕਾਨ ਆ ਤੇ ਇਹ ਨਾਲ ਹਲਵਾਈ ਦਾ ਕੰਮ ਵੀ ਕਰਦੇ ਨੇ, ਪੈਂਚਰ ਵੀ ਲਾਉਂਦੇ ਨੇ। ਆ ਪਏ ਨੇ ਕੜਾਹੀਆਂ ਇਹਨਾਂ ਦੀਆਂ। ਆਹ ਠੰਡੇ ਦੇਖੋ ਕਿੰਨੇ ਪਏ ਨੇ। ਆਹ ਠੰਡਿਆਂ ਦਾ ਫਰਿੱਜ ਭਰਿਆ ਪਿਆ, ਇੱਕ ਫਰਿੱਜ ਹੋਰ ਪਿਆ ਦੇਖੋ ਇਹਨਾਂ ਦੇ।
ਸਾਈਕਲ ਵੀ ਸਮਾਰਦੇ।
ਆਹ ਡੀ ਫਰਿੱਜ ਆ। ਛੋਟੀ ਜਿਹੀ ਦੁਕਾਨ ਆ ਹਰੀ ਚਾਚੇ ਦੀ ਤੇ ਉਹ ਇਹਨਾਂ ਦਾ ਬੇਟਾ ਦਸਤਾਰ ਵਾਲਾ। ਦੋ ਇਹਨਾਂ ਨੇ ਬੰਦੇ ਰੱਖੇ ਹੋਏ ਨੇ। ਆਹ ਇਹਨਾਂ ਦਾ ਗੁਆਂਢੀ ਆ ਤੋਤੀ ਸਿੰਘ, ਇਹ ਵੀ ਹਲਵਾਈ ਦਾ ਕੰਮ ਕਰਦਾ।
ਇਹ ਹਲਵਾਈ ਰੱਖਿਆ ਹੋਇਆ।
ਇਹ ਹਲਵਾ, ਅੱਛਾ ਆਪਾਂ ਰੱਖਦੇ ਹਲਵਾਈ ਫਿਰ ਬਣਾ ਬਾਹਲਾ ਕੰਮ ਵਧੀਆ, ਆਰਡਰ ਵਧੀਆ ਪਈ ਜਾਂਦੇ ਨੇ ਹਨਾ ਹਲਵਾਈ ਦੇ।
ਹਾਂ।
ਵਧੀਆ ਭੁਗਤਾ ਰਿਹਾ।
ਹਾਂ, ਆਹ ਦੇਖੋ ਛੋਟੀ ਦੁਕਾਨ ਆ, ਆਪਾਂ ਕਹਿੰਦੇ ਪੰਜਾਬ 'ਚ ਕੰਮ ਨਹੀਂ ਚੱਲਦਾ। ਲੈ ਤੁਸੀਂ ਆਪ ਦੇਖ ਲਓ, ਇਹ ਸਾਈਕਲਾਂ ਦਾ ਕੰਮ ਵੀ ਕਰਦੇ ਨੇ।
ਸਾਈਕਲ ਅੱਡ ਸਮਾਰਦੇ ਆ।
ਆਹ ਕੋਠੇ ਤੇ ਪਏ ਨੇ ਟਾਇਰ ਟੂਰ ਜਾਓ ਪਏ ਨੇ ਟਿੱਪਾਂ।
ਇਹ ਵਿਹਲਾ ਹੈ।
ਛੋਟੀ ਜਿਹੀ ਦੁਕਾਨ ਆ, ਕਿੰਨਾ ਕੰਮ ਕਰ ਇਹਨਾਂ ਦਾ। ਚੰਗਾ ਚਾਚਾ, ਹੋਰ ਠੀਕ ਠਾਕ ਹੋ? ਵਧੀਆ।
ਨਾਲ ਚੁੱਲ੍ਹੇ ਵੀ ਸਮਾਰਦੇ ਆ।
ਨਾ ਚੁੱਲ੍ਹੇ ਵੀ ਸਮਾਰਦੇ ਨੇ, ਇਹ ਆਪ ਵੀ ਹਲਵਾਈ ਨੇ, ਕਰਿਆਨੇ ਦਾ ਦੁਕਾਨ ਵੀ ਆ, ਘੜੀਆਂ, ਟਾਈਮ ਪੀਸ, ਗੈਸ ਚੁੱਲ੍ਹੇ।
ਘੜੀਆਂ ਵੀ ਸਮਾਰਦੇ ਆ।
ਦੇਖੋ ਕਿੰਨੇ ਕੰਮ ਕਰਦਾ ਇੱਕ ਬੰਦਾ, ਕਿੰਨੇ ਕੰਮ ਕਰਦਾ। ਇਹਨੂੰ ਕੰਮ ਦੀ ਥੋੜ੍ਹੀ ਜਿਹੀ ਜ਼ਿਆਦਾ ਲੋੜ ਸੀ, ਤਾਂ ਕਰਕੇ ਦੋ ਇਹਨਾਂ ਨੇ ਮੁੰਡੇ ਹੋਰ ਰੱਖ ਲਏ। ਇਹ ਵੀ ਆਪਣੇ ਪਿੰਡ ਦੇ ਮੁੰਡੇ ਨੇ। ਹੋਰ ਮੁੰਡੇ ਠੀਕ ਠਾਕ ਹੋ?
ਮੁੰਡੇ ਤਾਂ ਬਿਜ਼ੀ ਨੇ, ਚਾਹ।
ਬੀਜੀ ਨੇ ਚਾਹ ਪੀ ਰਹੇ ਨੇ। ਚੰਗਾ ਚਾਚਾ, ਸਤਿ ਸ੍ਰੀ ਅਕਾਲ।